Jungle. Audio Jungle.
Aam Aadmi party ਵੱਲੋਂ ਕਿਸਾਨਾਂ ਦੀ ਗਰੰਟੀ ਨਹਿਰੀ ਪਾਣੀ ਨੂੰ ਲੈ ਕੇ ਅੱਜ ਇੱਕ ਹੋਰ ਵੱਡਾ ਉਦਘਾਟਨ ਕੀਤਾ ਗਿਆ। ਤੁਹਾਨੂੰ ਜਾਣਕਾਰੀ ਦੇ ਦਈਏ, ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਦੇ ਵੱਲੋਂ 18.11 ਕਰੋੜ ਦੀ ਲਾਗਤ ਦੇ ਨਾਲ ਨਮਾਦਾ ਰਜਵਾਹਾ ਸਿਸਟਮ ਕੁੱਲ 50 ਕਿਲੋਮੀਟਰ ਦੇ ਮੁੜ ਉਸਾਰੀ ਦੀ ਕੰਮ ਦੀ ਸ਼ੁਰੂਆਤ ਹੋਈ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਹਲਕਾ ਵਿਧਾਇਕ ਦੇ ਵੱਲੋਂ ਜਿਹੜੇ ਲੋਕਾਂ ਨੂੰ ਸੰਬੋਧਿਤ ਕੀਤਾ ਜਾ ਰਿਹਾ ਹੈ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਸੀਐਮ ਪੰਜਾਬ ਭਗਵੰਤ ਸਿੰਘ ਮਾਨ ਦੇ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਕਿਸਾਨਾਂ ਦੇ ਨਾਲ ਆ ਤੇ ਕਿਸਾਨਾਂ ਨੂੰ ਕੋਈ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਤਾਂ ਉਹਨੂੰ ਲੈ ਕੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਾਉਣ ਦੀ ਗੱਲ ਹੋਈ ਸੀ, ਤਾਂ ਖੇਤਾਂ ਤੱਕ ਨਹਿਰੀ ਪਾਣੀ ਪਹੁੰਚ ਵੀ ਰਿਹਾ ਤੇ ਜਿਹੜੇ ਪਿੰਡਾਂ ਤੱਕ ਰਹਿ ਗਿਆ ਸੀ ਤਾਂ ਉਹਨੂੰ ਲੈ ਕੇ ਅੱਜ ਉਦਘਾਟਨ ਵੀ ਕੀਤਾ ਗਿਆ ਕਰੋੜਾਂ ਦੀ ਲਾਗਤ ਦੇ ਨਾਲ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਕਰਨੈਲ ਮਾਝੀ, ਵਿਕਰਮ ਨਕਟਾ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਤਾਂ ਜਿਹੜੇ ਹਲਕਾ ਵਿਧਾਇਕ ਦੇ ਵੱਲੋਂ ਗੱਲਬਾਤ ਕੀਤੀ ਜਾ ਰਹੀ ਹੈ ਤੇ ਲੋਕਾਂ ਦੀਆਂ ਸਮੱਸਿਆਵਾਂ ਵੀ ਜਿਹੜੀਆਂ ਸੁਣੀਆਂ ਜਾ ਰਹੀਆਂ ਨੇ। ਤਾਂ ਅੱਜ ਇੱਕ ਵੱਡਾ ਉਦਘਾਟਨ ਕੀਤਾ, ਜਿਸ ਦੇ ਨਾਲ ਕਈ ਪਿੰਡਾਂ ਦੇ ਲੋਕਾਂ ਨੂੰ ਇਸ ਉਦਘਾਟਨ ਦਾ ਲਾਭ ਮਿਲਣਾ। ਜਾਣਕਾਰੀ ਦੇ ਦਈਏ ਕਿ 50 ਕਿਲੋਮੀਟਰ ਦੇ ਦਾਇਰੇ ਤੱਕ ਦਾ ਜਿਹੜਾ ਇਹ ਰਜਵਾਹੇ ਦਾ ਉਦਘਾਟਨ ਕੀਤਾ ਗਿਆ ਤੇ ਲੋਕਾਂ ਨੂੰ ਵੱਡਾ ਫਾਇਦਾ ਮਿਲਣਾ ਹੈ। ਤਾਂ ਇਸ ਮੌਕੇ ਇਸ ਪ੍ਰੋਗਰਾਮ ਦੇ ਵਿੱਚ ਗੁਰਪ੍ਰੀਤ ਸਿੰਘ ਫੱਗੂਵਾਲਾ, ਪ੍ਰਧਾਨ ਟਰੱਕ ਯੂਨੀਅਨ ਭਵਾਨੀਗੜ੍ਹ, ਜਸਪਾਲ ਮਟਰਾ ਤੋਂ ਇਲਾਵਾ ਅਮਰੇਲ ਸਰਪੰਚ ਬਲਿਆਲ ਅਤੇ ਪ੍ਰਸ਼ਾਸਨਿਕ ਅਧਿਕਾਰੀ ਮੌਜੂਦ ਰਹੇ। ਅਤੇ ਇਸ ਮੌਕੇ ਕੀ ਕਹਿਣਾ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਦਾ, ਤੁਸੀਂ ਵੀ ਸੁਣੋ।
ਬਿਲਕੁਲ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਹੜੇ ਕਿ ਇੱਕ ਹਰ ਪੱਖੋਂ ਜਿਹੜੇ ਕਿਸਾਨਾਂ ਦੀ ਜਿਹੜੀ ਬਾਂਹ ਫੜਦੇ ਆ, ਔਰ ਪਿਛਲੇ 2 ਸਾਲਾਂ ਦੇ ਵਿੱਚ ਸਰਕਾਰ ਨੇ ਜਿਹੜਾ ਨਹਿਰੀ ਪਾਣੀਆਂ ਦੇ ਲਈ ਜਿਹੜੀ ਕਾਰਗੁਜ਼ਾਰੀ ਦਿਖਾਈ ਹੈ, ਉਹਦੇ ਤਹਿਤ ਮੈਂ ਮਾਨ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਆਪਣੇ ਹਲਕੇ ਦੇ ਲੋਕਾਂ ਦੇ ਵੱਲੋਂ, ਕਿਉਂਕਿ ਸਾਨੂੰ ਇੱਕ ਬਹੁਤ ਵੱਡੀ ਜਿਹੜੀ 40 ਸਾਲ ਬਾਅਦ ਮੈਂ ਕਹਿ ਸਕਦੀ ਹਾਂ ਕਿ ਇਸ ਇਲਾਕੇ ਨੂੰ ਇੱਕ ਵੱਡੀ ਜਿਹੜੀ ਸੌਗਾਤ ਮਿਲੀ ਆ। ਤਕਰੀਬਨ 18.11 ਕਰੋੜ ਦੀ ਲਾਗਤ ਦੇ ਨਾਲ ਜਿਹੜਾ 50 ਕਿਲੋਮੀਟਰ ਦੀ ਲੈਂਥ, ਜਿਹਦੇ ਵਿੱਚ ਵਾਇਆ ਨਾਭਾ, ਭਵਾਨੀਗੜ੍ਹ, ਦੜਬਾ ਨੂੰ ਹੋ ਕੇ ਜਿਹੜਾ ਇਹ ਪ੍ਰੋਜੈਕਟ ਜਿਹੜਾ ਜਾਂਦਾ ਤੇ 40 ਦੇ ਕਰੀਬ ਜਿਹੜੇ ਪਿੰਡਾਂ ਨੂੰ ਜਿਹੜਾ ਪਾਣੀ ਲੱਗਦਾ, ਜਿਹਦੇ ਚੋਂ ਭਵਾਨੀਗੜ੍ਹ ਇਲਾਕੇ ਦੇ 20 ਤੋਂ 22 ਪਿੰਡ ਨੇ ਜਿਨ੍ਹਾਂ ਨੂੰ ਇਹਦਾ ਪਾਣੀ ਜਿਹੜਾ ਨਹਿਰੀ ਪਾਣੀ ਹੈ ਜਿਹੜਾ ਉਹ ਲੱਗ ਰਿਹਾ। ਸੋ ਨਮਾਦਾ ਰਜਵਾਹਾ ਜਿਹਦਾ ਅੱਜ ਉਦਘਾਟਨ ਕੀਤਾ ਗਿਆ ਔਰ ਬੜੀ ਖੁਸ਼ੀ ਆ, ਸਾਰੇ ਕਿਸਾਨ ਭਰਾ ਸਾਡੇ ਸਾਰੇ ਜਿਹੜੇ ਇੱਥੇ ਪਹੁੰਚੇ ਆ, ਔਰ ਕਿਉਂਕਿ ਕਿਸਾਨਾਂ ਦੀ ਸਭ ਤੋਂ ਪਹਿਲੀ ਜਿਹੜੀ ਮੰਗ ਆ, ਜਿਹੜੀ ਡਿਮਾਂਡ ਆ, ਤੇ ਉਹਦੇ ਨਾਲ ਹੀ ਜਿਹੜੀ ਇੱਕ ਮੈਂ ਕਹੂੰਗੀ ਕਿ ਨਹਿਰੀ ਪਾਣੀ ਦੇ ਨਾਲ ਜਿੱਥੇ ਅੱਜ ਜਿਹੜੇ ਖੇਤ ਨੇ ਉਹ ਹੋਰ ਤਕੜੇ ਹੁੰਦੇ ਆ, ਫਸਲ ਜਿਹੜੀ ਜ਼ਿਆਦਾ ਨਿਕਲਦੀ ਹੈ, ਜਿਹੜਾ ਝਾੜ ਜ਼ਿਆਦਾ ਨਿਕਲਦਾ, ਤੇ ਨਾਲ ਹੀ ਜਿਹੜੀ ਮੈਂ ਕਹੂੰਗੀ ਕਿ ਇੱਕ ਬਿਜਲੀ ਦੀ ਵੀ ਬਚਤ ਹੁੰਦੀ ਹੈ ਤੇ ਧਰਤੀ ਹੇਠਲਾ ਪਾਣੀ ਹੈ ਜਿਹੜਾ ਜਿਹਨੂੰ ਕਿ ਬਚਾਉਣਾ ਸਾਡਾ ਸਭ ਦਾ ਫਰਜ਼ ਹੈ, ਤੇ ਉਹਨੂੰ ਵੀ ਜਿਹੜੀ ਇੱਕ ਵੱਡੀ ਜਿਹੜੀ ਅਸੀਂ ਗੱਲ ਕਰ ਸਕਦੇ ਹਾਂ ਕਿ ਉਹ ਵੀ ਪਾਣੀ ਜਿਹੜਾ ਬਚਾਇਆ ਜਾ ਰਿਹਾ। ਸੋ ਇੱਕ ਵੱਡਾ ਪ੍ਰੋਜੈਕਟ ਆ ਜਿਹੜਾ ਅੱਜ ਲੋਕਾਂ ਨੂੰ ਜਿਹੜਾ ਅਸੀਂ ਅਰਪਿਤ ਕੀਤਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਕੋਸ਼ਿਸ਼ ਆ, ਜਿਵੇਂ ਅਸੀਂ ਪਹਿਲਾਂ ਵੀ ਸਰਕਾਰ ਤੁਹਾਡੇ ਦੁਆਰ ਤਹਿਤ ਅਸੀਂ ਕੈਂਪ ਲਗਾਏ ਸੀਗੇ ਤੇ ਲੋਕਾਂ ਦੇ ਜਿਹੜੇ ਮਸਲੇ ਨੇ, ਸਰਕਾਰ ਆ ਜਿਹੜੀ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦੇ ਮਸਲੇ ਹੱਲ ਕਰ ਰਹੀ ਹੈ। ਹੁਣ ਵੀ ਅਸੀਂ ਉਹ ਦੁਬਾਰਾ ਜਿਹੜੇ ਕੈਂਪ ਨੇ, ਅਸੀਂ ਹਰ ਹਫਤੇ ਜਿਹੜਾ ਹਰ ਬਲਾਕ ਦੇ ਵਿੱਚ ਸ਼ੁਰੂ ਕੀਤੇ ਆ। ਤੇ ਨਾਲ ਹੀ ਜਿਹੜੇ ਸਪੈਸ਼ਲੀ ਨਹਿਰੀ ਪਾਣੀ ਨੂੰ ਲੈ ਕੇ ਸਾਡੇ ਚਾਹੇ ਐਕਸੀਅਨ ਨੇ, ਚਾਹੇ ਸਾਡੇ ਐਸਡੀਓ ਨੇ, ਚਾਹੇ ਜ਼ਿਲ੍ਹਾਦਾਰ ਨੇ, ਚਾਹੇ ਪਟਵਾਰੀ ਨੇ, ਉਹ ਹਰੇਕ ਪਿੰਡ ਜਾ ਕੇ ਜਿਹੜਾ ਨਹਿਰੀ ਪਾਣੀਆਂ ਨੂੰ ਲੈ ਕੇ ਜਿਹੜੇ ਕੈਂਪ ਲਗਵਾਉਣਗੇ ਔਰ ਲੋਕਾਂ ਨੂੰ ਜਿਹੜੀਆਂ ਉਹਨਾਂ ਦੀਆਂ ਕੋਈ ਮੰਗਾਂ ਨੇ, ਕੋਈ ਮੁਸ਼ਕਲਾਂ ਨੇ, ਚਾਹੇ ਮੋਗਿਆਂ ਨੂੰ ਲੈ ਕੇ ਆ, ਚਾਹੇ ਕਿਸੇ ਚੀਜ਼ ਨੂੰ ਲੈ ਕੇ ਹੈਗੀ ਆ ਜਾਂ ਹੋਰ ਜਿਹੜੀ ਡਿਮਾਂਡ ਹੈਗੀ ਆ, ਕਿਉਂਕਿ ਰਜਵਾਹੇ, ਕੱਸੀਆਂ, ਸੂਏ ਜਿਹੜੇ ਉਹ ਪੱਕੇ ਹੋ ਚੁੱਕੇ ਨੇ ਤੇ ਖਾਲੇ ਨੇ ਜਿਹੜੇ ਸਰਕਾਰੀ ਖਾਲ ਜਿਹੜੇ ਉਹ ਬਣ ਰਹੇ ਨੇ, ਤੇ ਜਿੱਥੇ ਕਿਤੇ ਕੋਈ ਭਾਈਚਾਰਕ ਖਾਲ ਨੇ, ਅਸੀਂ ਉਹਨਾਂ ਨੂੰ ਵੀ ਜਿਹੜਾ ਪਾਣੀ ਅਸੀਂ ਜਿਹੜਾ ਦੇਣ ਦੇ ਜਿਹੜੇ ਅਸੀਂ ਵਚਨਬੱਧ ਹਾਂ ਔਰ ਲੋਕਾਂ ਦੇ ਸਹਿਯੋਗ ਦੇ ਨਾਲ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਇਲਾਕੇ ਨੂੰ ਜਿਹੜਾ ਇਹ ਨਹਿਰੀ ਪਾਣੀ ਆ ਜਿਹੜਾ ਅਸੀਂ ਹਰ ਕੰਨੀ ਤੱਕ ਜਿਹੜਾ ਪਹੁੰਚਦਾ ਜਿਹੜਾ ਅਸੀਂ ਕਰਾਂਗੇ।
ਵਰਿਆਂ ਤੇ ਖੇਤਾਂ ਤੱਕ ਨਹਿਰੀ ਪਾਣੀ ਲੱਗਣ ਲੱਗ ਗਿਆ, ਤਾਂ ਲੱਗਦਾ ਆਉਣ ਵਾਲੇ ਟਾਈਮ 'ਚ ਸਾਰੇ ਖੇਤਾਂ ਨੂੰ ਪਾਣੀ ਲੱਗੂ?
ਬਿਲਕੁਲ ਲੱਗੂਗਾ ਜੀ। ਮੈਂ ਫੇਰ ਬੇਨਤੀ ਕਰਦੀ ਹਾਂ ਕਿ ਅਸੀਂ ਜਿਹੜੇ ਕੈਂਪ ਨੇ ਨਹਿਰੀ ਪਾਣੀ ਨੂੰ ਲੈ ਕੇ, ਅਸੀਂ ਹਰ ਪਿੰਡ ਦੇ ਵਿੱਚ ਜਾਵਾਂਗੇ, ਸਾਡੇ ਅਧਿਕਾਰੀ ਜਾਣਗੇ, ਮੇਰੀ ਹਲਕੇ ਦੀ ਸਾਰੀ ਟੀਮ ਹੈ, ਮੈਂ ਖੁਦ ਜਿਹੜੇ ਪਿੰਡਾਂ ਦੇ ਵਿੱਚ ਜਾਵਾਂਗੇ। ਅਸੀਂ ਸਰਕਾਰੀ ਖਾਲ ਤਾਂ ਅਸੀਂ ਪੱਕੇ ਕਰ ਹੀ ਰਹੇ ਹਾਂ। ਅਸੀਂ ਕਹਿੰਦੇ ਹਾਂ ਵੀ ਜਿਹੜੇ ਭਾਈਚਾਰਕ ਖਾਲ ਨੇ, ਜਿਨ੍ਹਾਂ ਪਿੰਡਾਂ 'ਚ ਸਰਕਾਰੀ ਖਾਲ ਨਹੀਂ ਹੈਗੇ, ਅਸੀਂ ਉਹਨਾਂ ਖੇਤਾਂ ਨੂੰ ਵੀ, ਉਹਨਾਂ ਕਿਸਾਨਾਂ ਨੂੰ ਵੀ ਅਸੀਂ ਪਾਣੀ ਜਿਹੜਾ ਦੇਵਾਂਗੇ।
ਠੀਕ ਹੈ।